ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਕਰਾਮਾਤੀ ਸ਼ਬਦ। ਸਿਰਫ ਸੱਤ ਦਿਨ ਇਹ ਸ਼ਬਦ ਬੋਲਣ ਦੇ ਨਾਲ ਸੱਤ ਦਿਨਾਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਪਲਟ ਜਾਊਗੀ। ਤੁਸੀਂ ਆਪ ਹੈਰਾਨ ਹੋਵੋਗੇ ਤੇ ਸੋਚੋਗੇ ਵੀ ਇਹ ਮੈਂ ਹੀ ਆ। ਇੰਨਾ ਪਾਵਰਫੁਲ, ਇੰਨਾ ਸ਼ਕਤੀਸ਼ਾਲੀ ਹੈ ਇਹ ਸ਼ਬਦ। ਕਿਹੜਾ ਸ਼ਬਦ ਹੈ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਤਾਂ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਇਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਸ਼ਬਦ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹ ਮੇਰਾ ਖੁਦ ਦਾ ਅਜਮਾਇਆ ਹੋਇਆ। ਅਗਰ ਮੈਂ ਦੋ ਦਿਨ ਵੀ ਸਿਰਫ ਇਹਨੂੰ ਬੋਲ ਲੈਂਦੀ ਆ ਨਾ, ਦੋ ਦਿਨ ਦੇ ਵਿੱਚ ਹੀ ਮੈਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ। ਦੋ ਦਿਨ ਦੇ ਵਿੱਚ ਹੀ ਮੈਨੂੰ ਫਰਕ ਦਿਖਣਾ ਸ਼ੁਰੂ ਹੋ ਜਾਂਦਾ। ਤੇ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਜ਼ਰੂਰ ਇੱਥੇ ਸ਼ੇਅਰ ਕਰਨਾ ਚਾਹੂੰਗੀ ਵੀ ਮੈਂ ਸ਼ਬਦ ਬੋਲਿਆ ਹਨਾ, ਕਈ ਵਾਰੀ ਮੈਨੂੰ ਕਮੈਂਟ ਆਉਂਦੇ ਆ ਵੀ ਦੀਦੀ ਤੁਸੀਂ ਸ਼ਬਦ ਤਾਂ ਦੱਸੇ ਨਹੀਂ। ਸ਼ਬਦ ਦਾ ਮਤਲਬ ਇਹ ਨਹੀਂ ਹੁੰਦਾ ਵੀ ਹਰ ਇੱਕ ਸੈਂਟੈਂਸ ਜਾਂ ਹਰ ਇੱਕ ਸ਼ਬਦ ਜਿਹੜਾ ਗੁਰਬਾਣੀ ਦਾ ਹੀ ਹੈ। ਸ਼ਬਦ ਦਾ ਮਤਲਬ ਪੰਜਾਬੀ ਦਾ ਜਦੋਂ ਆਪਣਾ ਪੇਪਰ ਹੁੰਦਾ ਨਾ, ਉੱਥੇ ਵੀ ਲਿਖਿਆ ਹੁੰਦਾ। ਮੈਂ ਕਈ ਵਾਰੀ ਪਹਿਲਾਂ ਵੀ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਜਦੋਂ ਪੇਪਰ ਦੇਣ ਜਾਂਦੇ ਆ, ਉੱਥੇ ਲਿਖਿਆ ਨਹੀਂ ਹੁੰਦਾ ਹੇਠ ਲਿਖੇ ਸ਼ਬਦਾਂ ਦਾ ਆਪਾਂ ਕਹਿੰਦੇ ਵਰਣਨ ਕਰੋ ਜਾਂ ਅਰਥਾਂ ਸਮੇਤ ਉਹਨਾਂ ਨੂੰ ਸਮਝਾਓ। ਸ਼ਬਦ ਦਾ ਮਤਲਬ ਅੱਖਰ ਜਾਂ ਉਹ ਚੀਜ਼ ਜਿਹਦੇ ਨਾਲ ਬੋਲਣ ਨਾਲ ਸਾਡੀ ਜਿਹੜੀ ਜ਼ਿੰਦਗੀ ਹੋਰ ਜ਼ਿਆਦਾ ਸੋਹਣੀ ਬਣ ਸਕਦੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਤੇ ਪੋਜ਼ਿਟਿਵਿਟੀ ਦੇ ਵਰਡਸ ਹੁੰਦੇ ਨੇ, ਪੋਜ਼ਿਟਿਵ ਸ਼ਬਦ ਹੁੰਦੇ ਨੇ, ਪੋਜ਼ਿਟਿਵ ਅੱਖਰ ਹੁੰਦੇ ਨੇ ਜਿਹੜੀ ਸਾਡੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦੇ ਨੇ। ਸੋ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਇਹ ਉਹ ਅੱਖਰ ਨੇ, ਉਹ ਸ਼ਬਦ ਨੇ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਤਕਰੀਬਨ ਤਕਰੀਬਨ ਚੇਂਜ ਕੀਤਾ। ਬਹੁਤ ਯਾਨੀ ਕਿ ਮੁਸ਼ਕਿਲ ਦੌਰ ਚੋਂ ਕੱਢ ਕੇ ਵੀ ਇੱਕ ਸੋਹਣੀ ਜ਼ਿੰਦਗੀ ਵੱਲ ਲੈ ਕੇ ਆਂਦਾ। ਤੇ ਜਿਹੜੇ ਪੋਜ਼ਿਟਿਵ ਵਰਡਸ ਹੁੰਦੇ ਨਾ, ਪੋਜ਼ਿਟਿਵ ਸ਼ਬਦ ਹੁੰਦੇ ਨੇ, ਇੱਕ ਚੰਗੀ ਸੋਚ ਵਾਲੇ ਸ਼ਬਦ ਹੁੰਦੇ ਨੇ, ਉਹ ਸਾਡੇ ਜਿਹੜਾ subconscious mind ਹੈ ਨਾ, ਉਹਨੂੰ ਰੀਪ੍ਰੋਗਰਾਮ ਕਰਦੇ ਨੇ। ਰੀਪ੍ਰੋਗਰਾਮ ਮਤਲਬ ਕਿ ਜਿਹੜੀਆਂ ਨਕਾਰਾਤਮਕ ਸੋਚਾਂ ਨੇ, ਨੈਗੇਟਿਵ ਸੋਚਾਂ ਨੇ, ਨੈਗੇਟਿਵ ਥਾਟਸ ਨੇ, ਜਿਵੇਂ ਹੁਣ ਇੱਕ ਕੰਪਿਊਟਰ ਹੁੰਦਾ ਜਾਂ ਫੋਨ ਹੁੰਦਾ, ਉਹਦੇ ਵਿੱਚ ਆਪਾਂ ਪੁਰਾਣਾ ਡਾਟਾ ਡਿਲੀਟ ਕਰ ਦਿੰਨੇ ਆ ਤੇ ਨਵਾਂ ਡਾਟਾ ਆਪਾਂ ਅਪਲੋਡ ਕਰਦੇ ਆ ਕਰਦੇ ਆ ਨਾ, ਜਿਹਦੇ ਨਾਲ ਸਿਸਟਮ ਜਿਹੜਾ ਅਪਡੇਟ ਹੁੰਦਾ। ਠੀਕ ਉਸੇ ਤਰੀਕੇ ਨਾਲ ਸਾਡਾ ਜਿਹੜਾ ਮਾਈਂਡ ਹੁੰਦਾ ਨਾ, ਜਦੋਂ ਆਪਾਂ ਸਾਰਾ ਦਿਨ ਨੈਗੇਟਿਵ ਚੀਜ਼ਾਂ ਸੋਚੀ ਜਾਂਦੇ ਆ, ਹਾਈ ਬੂ ਹਾਈ ਬੂ ਇਦਾਂ ਦੀਆਂ ਚੀਜ਼ਾਂ ਸੋਚੀ ਜਾਂਦੇ ਆ, ਕਰੀ ਜਾਂਦੇ ਆ, ਤਾਂ ਫਿਰ ਇਹ ਉਦਾਂ ਦਾ ਬਣ ਜਾਂਦਾ। ਠੀਕ ਹੈ, ਇਹਦੇ 'ਚ ਉਦਾਂ ਦੀਆਂ ਚੀਜ਼ਾਂ ਹੀ ਸੇਵ ਹੋ ਜਾਂਦੀਆਂ, ਠੀਕ ਹੈ, ਜਮ੍ਹਾਂ ਹੋ ਜਾਂਦੀਆਂ, ਇਕੱਠੀਆਂ ਹੋ ਜਾਂਦੀਆਂ। ਪਰ ਜਦੋਂ ਆਪਾਂ ਪੋਜ਼ਿਟਿਵ ਸ਼ਬਦ ਬੋਲਦੇ ਆ, ਹਨਾ, ਜਿਹਦੇ ਨਾਲ ਸਾਡੀ ਸੋਚ ਜਿਹੜੀ ਆ ਉਹ ਚੜ੍ਹਦੀ ਕਲਾ ਵਾਲੀ ਹੁੰਦੀ ਆ, ਤਾਂ ਫਿਰ ਇਹ ਜਦੋਂ ਆਪਾਂ ਰੋਜ਼ ਉਹ ਸ਼ਬਦ ਬੋਲਦੇ ਜਾਂਦੇ ਆ, ਬੋਲਦੇ ਜਾਂਦੇ ਆ, ਫਿਰ ਹੌਲੀ ਹੌਲੀ ਸਾਡਾ subconscious mind ਜਿਹੜਾ ਉਹ ਨਕਾਰਾਤਮਕ ਚੀਜ਼ਾਂ ਨੂੰ ਡਿਲੀਟ ਕਰਨਾ ਸ਼ੁਰੂ ਕਰ ਦਿੰਦਾ ਤੇ ਪੋਜ਼ਿਟਿਵ ਚੀਜ਼ਾਂ ਨੂੰ ਸਟੋਰ ਕਰਨਾ ਸ਼ੁਰੂ ਕਰ ਦਿੰਦਾ। ਤੁਸੀਂ ਸਿਰਫ ਸੱਤ ਦਿਨ ਇਹਨੂੰ ਕਰਕੇ ਦੇਖੋ, ਪਰ ਤੁਹਾਨੂੰ ਫਰਕ ਉਦੋਂ ਹੀ ਪਤਾ ਚੱਲੂ ਜਦੋਂ ਤੁਸੀਂ ਇਹਨੂੰ ਕਰਕੇ ਦੇਖੋਗੇ। ਮੇਰੇ ਕਹਿਣ ਨਾਲ ਤੁਹਾਨੂੰ ਓਨਾ ਯਕੀਨ ਨਹੀਂ ਆਉਣਾ, ਲੇਕਿਨ ਜਦੋਂ ਤੁਸੀਂ ਇਹਨੂੰ ਕਰਕੇ ਦੇਖੋਗੇ ਫਿਰ ਤੁਸੀਂ ਆਪ ਕਹੋਗੇ ਕਿ ਵਾਕਈ ਇਹ ਤਾਂ ਬਹੁਤ ਪਾਵਰਫੁਲ ਨੇ। ਤੇ ਕਿਹੜਾ ਸ਼ਬਦ ਹੈ? ਧੰਨਵਾਦ ਦਾ। ਧੰਨਵਾਦ ਬੋਲਣਾ ਕਿਵੇਂ ਆ? ਹੁਣ ਆਪਣੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਲਈ ਕਈ ਲੋਕ ਤਰਸਦੇ ਨੇ, ਪਰ ਆਪਾਂ ਨੂੰ ਉਹਨਾਂ ਦੀ ਕਦਰ ਨਹੀਂ। ਆਪਾਂ ਨੂੰ ਕੀ ਚਾਹੀਦਾ? ਜੋ ਆਪਣੇ ਕੋਲ ਨਹੀਂ ਆ, ਜੋ ਆਪਾਂ ਆਪਣੇ ਤੋਂ ਉੱਚੇ ਲੋਕਾਂ ਕੋਲ ਆ, ਹਨਾ, ਆਪਣੇ ਕੋ ਆਪਣੇ ਤੋਂ ਤਕੜੇ ਲੋਕਾਂ ਕੋਲ ਜਿਹੜੀਆਂ ਚੀਜ਼ਾਂ ਹੈਗੀਆਂ, ਆਪਾਂ ਉਹਨਾਂ ਚੀਜ਼ਾਂ ਦਾ ਉਲਾਂਭਾ ਦਿੰਦੇ ਰਹਿੰਦੇ ਆ ਵੀ ਰੱਬਾ ਇਹਦੇ ਕੋਲ ਇਹ ਆ, ਮੇਰੇ ਕੋਲ ਇਹ ਕਿਉਂ ਨਹੀਂ ਆ। ਕਰਦੇ ਆ ਨਾ ਆਪਾਂ ਇਹ ਚੀਜ਼ਾਂ, ਗਲਤੀਆਂ ਕਰਦੇ ਆ ਨਾ ਅਕਸਰ ਆਪਣੀ ਜ਼ਿੰਦਗੀ ਦੇ ਵਿੱਚ। ਜੇ ਆਪਾਂ ਇਹਨਾਂ ਨੂੰ ਗਲਤੀਆਂ ਨੂੰ ਕਰਨਾ ਬੰਦ ਕਰ ਦਈਏ ਤਾਂ ਸਾਡੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਸੌਖੀ ਹੋ ਜੂ, ਬਹੁਤ ਸੋਹਣੀ ਹੋ ਜੂ, ਬਹੁਤ ਸਕੂਨ ਵਾਲੀ ਹੋ ਜੂਗੀ। ਕਰਨਾ ਕੀ ਹੈ? ਧੰਨਵਾਦ ਬੋਲਣਾ ਕਿਵੇਂ ਆ? ਜਿਵੇਂ ਮੰਨ ਲਓ ਘਰ ਦੇ ਵਿੱਚ ਆਪਣੇ ਕੋਲ ਕੋਈ ਵੀ ਚੀਜ਼ ਹੈ, ਜੇ ਆਪਣੇ ਕੋਲ ਆਪਾਂ ਇੱਕ ਚੰਗੀ ਰੋਟੀ ਵੀ ਖਾ ਰਹੇ ਹਾਂ, ਹਨਾ, ਸਕੂਨ ਆਪਾਂ ਮਤਲਬ ਕਿ ਟੈਨਸ਼ਨ ਫਰੀ ਆ, ਟੈਨਸ਼ਨ ਫਰੀ ਮਤਲਬ ਕੋਈ ਆਪਾਂ ਨੂੰ ਰੋਗ ਨਹੀਂ, ਕਿਸੇ ਦਾ ਦੇਣਾ ਲੈਣਾ ਨਹੀਂ ਆਪਾਂ, ਤਾਂ ਉਹਦੇ ਲਈ ਵੀ ਧੰਨਵਾਦ ਵੀ ਪਰਮਾਤਮਾ ਤੂੰ ਮੈਨੂੰ ਇੰਨੀ ਸਕੂਨ ਭਰੀ ਜ਼ਿੰਦਗੀ ਦਿੱਤੀ ਆ। ਰੋਟੀ ਖਾਂਦੇ ਆ, ਉਹਦੇ ਲਈ ਵੀ ਧੰਨਵਾਦ ਕਰੋ। ਖਾਣ ਤੋਂ ਪਹਿਲਾਂ ਧੰਨਵਾਦ ਕਰੋ ਵੀ ਪਰਮਾਤਮਾ ਤੇਰਾ ਸ਼ੁਕਰਾਨਾ, ਤੈਂ ਮੈਨੂੰ ਖਾਣ ਲਈ ਰੋਟੀ ਦਿੱਤੀ, ਇੰਨਾ ਵਧੀਆ ਭੋਜਨ ਦਿੱਤਾ। ਪਾਣੀ ਪੀਂਦੇ ਆ, ਚਾਹ ਪੀਂਦੇ ਆ, ਉਹਦੇ ਲਈ ਵੀ ਧੰਨਵਾਦ ਕਰੋ। ਠੀਕ ਹੈ, ਜੇ ਆਪਾਂ ਜ਼ਿਆਦਾ ਮਹਿੰਗੇ ਨਹੀਂ ਪਰ ਆਪਾਂ ਫਿਰ ਵੀ ਚੰਗੇ ਕੱਪੜੇ ਪਾਉਂਦੇ ਆ, ਇਹ ਨਹੀਂ ਆਪਾਂ ਕਹਿੰਦੇ ਵੀ ਨਵੇਂ ਜਾਂ ਬ੍ਰਾਂਡ ਦੇ ਨਹੀਂ, ਪਰ ਜੇ ਆਪਾਂ ਆਪਣਾ ਤਨ ਵੀ ਢੱਕਦੇ ਆ ਉਹਦੇ ਲਈ ਵੀ ਸ਼ੁਕਰਾਨਾ। ਕਈ ਤਾਂ ਉਹਦੇ ਲਈ ਵੀ ਤਰਸਦੇ ਨੇ ਵੀ ਪਰਮਾਤਮਾ ਤੇਰਾ ਧੰਨਵਾਦ, ਵਾਹਿਗੁਰੂ ਤੇਰਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਜੇ ਆਪਾਂ ਆਪਣੇ ਸਿਰ ਦੇ ਉੱਤੇ ਛੱਤ ਹੈ ਨਾ, ਚਾਹੇ ਉਹ ਕੋਠੀ ਨਹੀਂ ਹੈ, ਚਾਹੇ ਉਹ ਹਵੇਲੀ ਨਹੀਂ ਆ, ਪਰ ਐਟਲੀਸਟ ਆ ਸਾਡੇ ਸਿਰ ਤੇ ਛੱਤ ਤਾਂ ਹੈ, ਉਹਦੇ ਲਈ ਵੀ ਧੰਨਵਾਦ ਵੀ ਵਾਹਿਗੁਰੂ ਤੇਰਾ ਸ਼ੁਕਰਾਨਾ। ਕਈ ਲੋਕ ਤਾਂ ਵਿਚਾਰੇ ਸੜਕਾਂ ਤੇ ਆਪਾਂ ਦੇਖਦੇ ਹਾਂ ਝੁੱਗੀਆਂ ਝੋਪੜੀਆਂ ਪਾ ਕੇ ਰਹਿੰਦੇ ਨੇ, ਉਹ ਉਹਦੇ ਲਈ ਵੀ ਤਰਸਦੇ ਨੇ ਜਿਹੜਾ ਸਾਡੇ ਕੋਲੇ ਆ, ਸੋ ਉਹਦੇ ਲਈ ਵੀ ਧੰਨਵਾਦ। ਆਪਣੀ ਫੈਮਿਲੀ ਦੇ ਵਿੱਚ ਥੁਆਕ ਆ, ਬਹਿ ਕੇ ਆਪਾਂ ਵਧੀਆ ਪਿਆਰ ਨਾਲ ਗੱਲਾਂ ਕਰਦੇ ਆ, ਫੈਮਿਲੀ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਵਿਸ਼ਵਾਸ ਆ, ਇੱਕ ਦੂਜੇ ਦੀ ਪਰਵਾਹ, ਜਿਵੇਂ ਕੋਈ ਬਿਮਾਰ ਪੈਂਦਾ ਤਾਂ ਫਟਾਫਟ ਆਪਾਂ ਉਹਦਾ ਹਾਲ ਚਾਲ ਪੁੱਛਦੇ ਹਾਂ, ਕੇਅਰ ਕਰਦੇ ਹਾਂ, ਤਾਂ ਉਹਦੇ ਲਈ ਵੀ ਧੰਨਵਾਦ ਵੀ ਮੈਨੂੰ ਇੰਨਾ ਵਧੀਆ ਪਰਿਵਾਰ ਦਿੱਤਾ ਹੈ ਨਾ। ਹਰ ਇੱਕ ਚੀਜ਼ ਲਈ ਜਦੋਂ ਆਪਾਂ ਧੰਨਵਾਦ ਬੋਲਣਾ ਸ਼ੁਰੂ ਕਰ ਦਿੰਦੇ ਆ ਨਾ, ਤਾਂ ਪਰਮਾਤਮਾ ਵੀ ਬਹੁਤ ਖੁਸ਼ ਹੁੰਦਾ ਵੀ ਇਹਨੂੰ ਮੈਂ ਜਿੰਨਾ ਵੀ ਦਿੱਤਾ ਇਹ ਓਨਾ ਹੀ ਓਨੇ 'ਚ ਹੀ ਖੁਸ਼ ਹੈ ਤੇ ਮੇਰਾ ਧੰਨਵਾਦ ਕਰਦਾ। ਦੂਸਰੇ ਨੰਬਰ ਤੇ ਯੂਨੀਵਰਸ ਇਹ ਚੀਜ਼ ਦੇਖਦਾ ਵੀ ਇਹਨੂੰ ਜੋ ਮਿਲਿਆ ਇਹ ਉਹਦੇ 'ਚ ਖੁਸ਼ ਹੈ ਤੇ ਉਹਦੇ ਲਈ ਸ਼ੁਕਰੀਆ ਕਰ ਰਿਹਾ ਤੇ ਇਹ ਖੁਸ਼ ਹੈ। ਤੇ ਜਦੋਂ ਆਪਾਂ ਕੋਈ ਵੀ ਚੀਜ਼, ਜਦੋਂ ਆਪਾਂ ਨੈਗੇਟਿਵ ਥਾਟਸ ਦਿਮਾਗ 'ਚੋਂ ਕੱਢਦੇ ਆ ਨਾ, ਪੋਜ਼ਿਟਿਵ ਚੀਜ਼ਾਂ ਬੋਲਦੇ ਆ, ਜਿਹੜਾ ਧੰਨਵਾਦ ਹੈ ਸਭ ਤੋਂ ਪਾਵਰਫੁਲ ਪੋਜ਼ਿਟਿਵ ਸ਼ਬਦ ਹੈ, ਵਰਡ ਹੈ, ਅੱਖਰ ਹੈ, ਠੀਕ ਹੈ। ਤੇ ਇਹ ਇੰਨਾ ਪਾਵਰਫੁੱਲ ਹੈ ਵੀ ਸਾਡੇ subconscious mind ਦੇ ਵਿੱਚੋਂ ਜਿਹੜੀ ਉਦਾਸੀ ਦਾ ਜਾਂ ਆਪਾਂ ਕਹਿੰਦੇ ਆ ਨਾ ਵੀ ਆਪਣਾ ਨੇਚਰ ਹੁੰਦਾ, ਉਹਨੂੰ ਡਿਲੀਟ ਕਰ ਦਿੰਦਾ ਹੈ। ਹੈਪੀਨੈਸ ਜਿਹੜੇ ਥਾਟ ਆ ਉਹ ਸੇਵ ਕਰ ਦਿੰਦਾ, ਵਿੱਚ ਜਮ੍ਹਾਂ ਕਰ ਦਿੰਦਾ। ਸਾਡੀ ਸੋਚ ਜਿਹੜੀ ਆ ਉਹ ਇਦਾਂ ਦੀ ਹੋ ਜਾਂਦੀ ਆ ਵੀ ਅਸੀਂ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਦੀ ਸੋਚ ਰੱਖਦੇ ਆ ਤੇ ਆਪਾਂ ਹਮੇਸ਼ਾ ਸੋਚਦੇ ਆ ਵੀ ਮੈਂ ਕੋਈ ਇਹੋ ਜਿਹਾ ਕੰਮ ਜਿਹੜਾ ਨਹੀਂ ਕਰ ਸਕਦਾ, ਮੈਂ ਹਰ ਇੱਕ ਚੀਜ਼ ਕਰ ਸਕਦਾ, ਮੈਂ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦਾ, ਮੈਂ ਹਰ ਇੱਕ ਕੰਮ ਦੇ ਵਿੱਚ ਸਫਲ ਹੋ ਸਕਦਾ। ਸਾਡੀ ਸੋਚ ਇੰਨੀ ਵਧੀਆ ਹੋ ਜਾਂਦੀ ਹੈ। ਤੇ ਜਦੋਂ ਇੰਨੀ ਚੰਗੀ ਸੋਚ ਦੇ ਨਾਲ ਆਪਾਂ ਕੋਈ ਵੀ ਕੰਮ ਕਰਾਂਗੇ ਜਾਂ ਕਰਦੇ ਹਾਂ, ਤਾਂ ਫਿਰ ਉਹਦੇ ਰਿਜ਼ਲਟ ਵੀ ਬਹੁਤ ਸੋਹਣੇ ਦੇਖਣ ਨੂੰ ਮਿਲਦੇ ਆ ਆਪਾਂ ਨੂੰ, ਤੇ ਅਸੀਂ ਆਪਣੀ ਜ਼ਿੰਦਗੀ 'ਚ ਫਿਰ ਉਸ ਚੀਜ਼ ਨੂੰ ਪਾ ਲੈਂਦੇ ਹਾਂ ਜੋ ਅਸੀਂ ਚਾਹੁੰਦੇ ਹਾਂ। ਮੈਂ ਅਗਰ ਆਪਣੀ ਗੱਲ ਕਰਾਂ, ਅਗਰ ਮੈਂ ਦੋ ਦਿਨ ਨਾ ਨੈਗੇਟਿਵ ਸੋਚ, ਮੈਂ ਇਹ ਚੀਜ਼ਾਂ ਐਕਸਪੀਰੀਅੰਸ ਕਰਕੇ ਦੇਖੀਆਂ, ਕਿਉਂਕਿ ਮੈਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰ ਪਾਉਂਗੀ ਜੇ ਮੈਂ ਖੁਦ ਐਕਸਪੀਰੀਅੰਸ ਕਰੂੰਗੀ। ਅਗਰ ਮੈਂ ਦੋ ਦਿਨ ਮੰਨ ਲਓ ਨਾ ਮੈਂ ਬਾਰ-ਬਾਰ ਦਿਮਾਗ ਵਿੱਚ ਸੋਚੀ ਜਾਂਦੀ ਹਾਂ ਵੀ ਆਹ ਕੰਮ ਖਰਾਬ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਉਹ ਟੈਨਸ਼ਨ ਵਾਲੀ ਸੋਚ ਰੱਖਦੀ ਹਾਂ, ਤਾਂ ਦੋ ਦਿਨਾਂ ਦੇ ਵਿੱਚ ਨਾ ਬਾਅਦ ਮਤਲਬ ਮੇਰਾ ਮਾਈਂਡ ਇੰਨਾ ਜ਼ਿਆਦਾ ਨੈਗੇਟਿਵ ਹੋ ਜਾਂਦਾ, ਮੈਨੂੰ ਕੋਈ ਕਿਸੇ ਵੀ ਕੰਮ ਨੂੰ ਕਰਨ ਨੂੰ ਮਨ ਨਹੀਂ ਕਰਦਾ, ਮੈਨੂੰ ਇਹ ਲੱਗਦਾ ਵੀ ਬਸ ਖਤਮ ਹੈ ਸਭ ਕੁਛ। ਬਟ ਜਦੋਂ ਫਿਰ ਮੈਂ ਆਪਣੇ ਮਾਈਂਡ ਨੂੰ ਡਾਇਵਰਟ ਕਰਨਾ ਸ਼ੁਰੂ ਕਰਦੀ ਹਾਂ, ਦੁਬਾਰਾ ਤੋਂ ਮੈਂ ਪੋਜ਼ੀਟਿਵ ਜਿਹੜੀ ਸੋਚਣੀ ਨੂੰ ਸ਼ੁਰੂ ਕਰਦੀ ਹਾਂ, ਔਰ ਮੈਂ ਆਪਣੇ ਆਪ ਨੂੰ ਇਹ ਕਹਿੰਦੀ ਹਾਂ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਭ ਠੀਕ ਹੈ, ਸਭ ਠੀਕ ਹੋ ਜਾਊਗਾ। ਜਦੋਂ ਔਰ ਮੈਂ ਧੰਨਵਾਦ ਜਿਵੇਂ ਸ਼ਬਦ ਹੈ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰਦੀ ਹਾਂ ਨਾ, ਤਾਂ ਫਿਰ ਦੋ ਦਿਨਾਂ ਬਾਅਦ ਹੀ ਮੇਰੀ ਸੋਚ ਇੰਨੀ ਜ਼ਿਆਦਾ ਪੋਜ਼ੀਟਿਵ ਹੁੰਦੀ ਹੈ, ਮੈਂ ਇੰਨੀ ਰਿਲੈਕਸ ਹੋ ਜਾਂਦੀ ਹਾਂ, ਮੇਰਾ ਮਾਈਂਡ ਇੰਨਾ ਪੋਜ਼ੀਟਿਵ ਹੋ ਜਾਂਦਾ ਕਿ ਮੈਨੂੰ ਐਂ ਲੱਗਦਾ ਕਿ ਜ਼ਿੰਦਗੀ ਵਿੱਚ ਇਹੋ ਜਿਹਾ ਕੋਈ ਕੰਮ ਹੀ ਨਹੀਂ ਜਿਹੜਾ ਮੈਂ ਕਰ ਨਹੀਂ ਸਕਦੀ, ਤੇ ਇਹੋ ਜਿਹੀ ਕੋਈ ਮੁਸ਼ਕਿਲ ਨਹੀਂ ਜਿਹਨੂੰ ਮੈਂ ਹੱਲ ਨਹੀਂ ਕਰ ਸਕਦੀ।
ਮਤਲਬ ਇੰਨੀ ਜ਼ਿਆਦਾ ਫਰਕ ਪੈਂਦਾ ਇਹਨਾਂ ਸ਼ਬਦਾਂ ਦਾ। ਇਹ ਬਹੁਤ ਮਾਇਨੇ ਰੱਖਦੇ ਨੇ ਸਾਡੀ ਜ਼ਿੰਦਗੀ 'ਚ ਤੇ ਬਹੁਤ ਪਾਵਰਫੁੱਲ ਨੇ ਸਾਡੀ ਜ਼ਿੰਦਗੀ ਨੂੰ ਚੰਗਾ ਬਣਾਉਣ ਤੇ ਮਾੜਾ ਬਣਾਉਣ ਦੇ ਵਿੱਚ। ਐਵੇਂ ਨਹੀਂ ਸਿਆਣੇ ਕਹਿੰਦੇ ਵੀ ਸਾਰਾ ਦਿਨ ਹਾਏ ਬੂ ਹਾਏ ਹਾਏ ਨਹੀਂ ਕਰੀਦਾ ਹੁੰਦਾ, ਕਿਉਂਕਿ ਜਿਹੇ ਜਿਹਾ ਆਪਾਂ ਹਾਏ ਹਾਏ ਕਰੀ ਜਾਂਦੇ ਹਾਂ, ਫਿਰ ਉਹੇ ਜਿਹੀ ਜ਼ਿੰਦਗੀ 'ਚ ਹਾਏ ਹਾਏ ਹੋਈ ਜਾਂਦਾ ਹੈ ਨਾ। ਕਹਿੰਦੇ ਹੁੰਦੇ ਨਾ ਸਿਆਣੇ ਕਹਿੰਦੇ ਆ ਨਾ ਵੀ ਹੱਸਦਿਆਂ ਦੇ ਘਰ ਵਸਦੇ। ਜੇ ਆਪਾਂ ਖੁਸ਼ ਹੋ ਕੇ ਕਿਸੇ ਵੀ ਕੰਮ ਨੂੰ ਕਰਦੇ ਆ, ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ, ਕਿਸੇ ਵੀ ਕੰਮ ਨੂੰ ਆਪਾਂ ਖੁਸ਼ ਹੋ ਕੇ ਕਰਦੇ ਆ ਨਾ, ਤਾਂ ਉਹਦੇ ਵਿੱਚ ਹਮੇਸ਼ਾ ਆਪਾਂ ਨੂੰ ਤਰੱਕੀਆਂ ਹੀ ਮਿਲਦੀਆਂ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।